ਸਤਨਾਮ ਆਦੇਸ਼ ਗੁਰੂ ਕੋ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਦੇ ਵਿੱਚ। ਦੋਸਤੋ, ਦੇਖਣ ਦੇ ਵਿੱਚ ਆਇਆ ਤੁਹਾਡੇ ਬੱਚੇ ਤੇ ਸ਼ਿਆਮ ਕੌਰ ਮੋਹਣੀ ਲਾਤੀ, ਤੁਹਾਡੇ ਘਰ ਦੇ ਵਿੱਚ ਮਸਾਣੀ ਲਾਤੀ, ਤੁਹਾਡੇ ਘਰ ਦੇ ਵਿੱਚ ਅਘੋਰੀ ਲਾਤਾ। ਦੋਸਤੋ, ਇਹ ਸ਼ਬਦ ਬੋਲ ਕੇ ਤੁਹਾਨੂੰ ਬੜਾ ਡਰਾਇਆ ਜਾਂਦਾ ਹੈ, ਬੜੇ ਪੈਸਿਆਂ ਦੀ ਲੁੱਟ ਕੀਤੀ ਜਾਂਦੀ ਹੈ। ਦੋਸਤੋ, ਕੁਛ ਦੇਵਤੇ ਇਹੋ ਜਿਹੇ ਲੋਕਾਂ ਦੇ ਵਿੱਚ ਇਮੇਜ ਬਣਾਤੀ ਕਿ ਉਹਨਾਂ ਦਾ ਨਾਮ ਸੁਣਨ ਸਾਰ ਨਾ ਸਰੀਰ ਨੂੰ ਇਹ ਹੋ ਜਾਂਦਾ ਵੀ ਹੁਣ ਘਰ ਦੇ ਵਿੱਚ ਬਰਬਾਦੀ ਸ਼ੁਰੂ ਆ। ਦੋਸਤੋ, ਜਿਵੇਂ ਕਹਿ ਲਓ ਵੀ ਦੋਸਤੋ ਇਹਨਾਂ ਦੇ ਨਾਮ 'ਤੇ ਡਰਾਇਆ ਜਾਂਦਾ ਹੈ। ਕੁਛ ਦੇਵਤਿਆਂ ਨੂੰ ਇਮੇਜ ਇਹੋ ਜਿਹੀ ਬਣਾਤੀ ਕਿ ਇਹਨਾਂ ਦਾ ਨਾਮ ਲੈਣ ਸਾਰ, ਸੁਣਨ ਸਾਰ ਆਪਣੇ ਆਪ ਨੂੰ ਵੀ ਮਹਿਸੂਸ ਹੁੰਦਾ ਵੀ ਹੁਣ ਘਰ ਦੇ ਵਿੱਚ ਕੁਛ ਚੰਗਾ ਨਹੀਂ ਹੋ ਰਿਹਾ। ਦੋਸਤੋ, ਦੇਖਣ ਦੇ ਵਿੱਚ ਆਇਆ ਜਦੋਂ ਮਾਤਾ ਮਸਾਣੀ ਘਰ ਦੇ ਵਿੱਚ ਕਹਿਤੀ ਤਾਂ ਐਂ ਹੁੰਦਾ ਵੀ ਘਰ ਨੂੰ ਬਰਬਾਦ ਕਰ ਦਊਗੀ। ਬਾਬਾ ਘੋਰੀ ਦਾ ਨਾਂ ਲੈਤਾ ਤਾਂ ਇਸ ਤਰ੍ਹਾਂ ਲੱਗਦਾ ਹੁੰਦਾ ਵੀ ਘਰ ਦੇ ਵਿੱਚ ਨਸ਼ੇ ਪੱਤੇ ਦਾ ਦਰਿਆ ਚੱਲੂਗਾ, ਹੁਣ ਘਰ ਦੇ ਵਿੱਚ ਨੁਕਸਾਨ ਹੋਣਗੇ। ਜਦੋਂ ਕੋਈ ਨੌਜਵਾਨ ਅਵਸਥਾ ਦੇ ਵਿੱਚ ਕਿਸੇ ਬੱਚੇ ਨੂੰ ਜਾਂ ਬੱਚੀ ਨੂੰ ਕੋਈ ਪ੍ਰੋਬਲਮ ਆ ਗਈ ਦੋਸਤੋ, ਤਾਂ ਉੱਥੇ ਸ਼ਿਆਮ ਕੌਰ ਦਾ ਨਾਂ ਲੈ ਦਿੱਤਾ ਜਾਂਦਾ। ਦੋਸਤੋ, ਇਹ ਆਮ ਦੇਖਣ ਦੇ ਵਿੱਚ ਆਇਆ। ਦੋਸਤੋ, ਇਹ ਜ਼ਰੂਰੀ ਨਹੀਂ ਹੁੰਦਾ ਵੀ ਉਹ ਗੱਲ ਸਹੀ ਹੀ ਹੈ, ਇਹ ਵੀ ਜ਼ਰੂਰੀ ਨਹੀਂ ਕਿ ਉਹ ਗੱਲ ਗਲਤ ਹੋ ਸਕਦੀ ਹੈ। ਹੋ ਸਕਦਾ ਸਾਰਾ ਕੁਝ ਹੋ ਸਕਦਾ ਹੈ, ਕਿਉਂਕਿ ਦੋਸਤੋ ਦੇਵੀ ਦੇਵਤਾ ਜਿਹੜਾ ਹੈਗਾ ਭੋਗ ਪ੍ਰਸਾਦ ਹੈ। ਤੁਹਾਡੇ ਨਾਲ ਮਾੜਾ ਕਰਨ ਵਾਲਾ ਕਰ ਕਰਵਾ ਕੁਛ ਵੀ ਸਕਦਾ ਹੈ, ਉਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਦੋਸਤੋ, ਇਹਨਾਂ ਦੇ ਨਾਮ 'ਤੇ ਜਿਹੜੀ ਲੁੱਟ ਹੁੰਦੀ ਹੈ, ਸਾਡੀ ਕੋਸ਼ਿਸ਼ ਹੈ ਵੀ ਬੇਲੋੜੀ ਜਿਹੜੀ ਲੁੱਟ ਹੈ ਉਹ ਰੋਕੀ ਜਾਵੇ, ਕਿਉਂਕਿ ਦੇਖਣ ਦੇ ਵਿੱਚ ਆਇਆ ਲੱਖ ਲੱਖ ਰੁਪਈਆ, ਪੰਜਾਹ ਪੰਜਾਹ ਹਜ਼ਾਰ ਰੁਪਈਆ, ਦੋ ਦੋ ਲੱਖ ਰੁਪਈਆ ਮਸਾਣੀ ਦੇ ਘੋਰੀ ਦੇ ਨਾਮ 'ਤੇ ਲਿੱਤਾ ਜਾਂਦਾ। ਦੋਸਤੋ, ਹਾਲਾਂਕਿ ਐਡੀ ਕੋਈ ਸੁੱਖ ਨਹੀਂ ਲਾਉਂਦੇ, ਨਾ ਹੀ ਕੋਈ ਐਡੀ ਸੁੱਖ ਲੱਗਦੀ ਹੈ ਵੀ ਦੋ ਲੱਖ ਰੁਪਈਆ ਲੱਗ ਜਾਊ। ਹਾਂ, ਗੱਦੀਆਂ ਦੇ ਖਰਚੇ ਨੇ, ਜਾਇਜ਼ ਪੈਸੇ ਲਓ, ਸੁੱਖ ਸੇਰਨੇ ਦਾ ਪੈਸਾ ਲਓ, ਦਸ ਕੁ ਪਰਸੈਂਟ ਆਪਦਾ ਮਾਰਜਨ ਰੱਖੋ ਸੇਵਾ ਸਾਧਨਾ ਦਾ, ਉਹਦੇ ਵਿੱਚ ਕੋਈ ਡਰ ਵਾਲੀ ਵੀ ਗੱਲ ਹੈ ਨਹੀਂ, ਔਰ ਦੇਵੀ ਦੇਵਤਾ ਵੀ ਤੁਹਾਡਾ ਕੰਮ ਕਰਦਾ ਹੈ। ਹੁਣ ਦੋਸਤੋ, ਜੋ ਨਿੱਕੇ ਨਿੱਕੇ ਕੰਮ ਦਾ ਤੁਸੀਂ ਲੱਖ ਲੱਖ ਰੁਪਈਆ, ਦੋ ਦੋ ਲੱਖ ਰੁਪਈਆ ਲੈ ਲੈਂਦੇ ਹੋ, ਤਾਂ ਉੱਥੇ ਚੰਗੀ ਗੱਲ ਨਹੀਂ ਹੁੰਦੀ ਹੈ ਦੋਸਤੋ, ਕਿਉਂਕਿ ਸੰਗਤ ਜਦੋਂ ਪਰੇਸ਼ਾਨ ਹੈ, ਸੰਗਤ ਦੁਖੀ ਹੈ, ਸੰਗਤ ਜਿਵੇਂ ਤੁਸੀਂ ਕਹੋਗੇ ਉਵੇਂ ਕਰਦੀ ਹੈ। ਸੰਗਤ ਦੇ ਵਿੱਚ ਕੋਈ ਦਿੱਕਤ ਨਹੀਂ, ਸੰਗਤ ਨੂੰ ਤਾਂ ਮਸਲਾ ਹੱਲ ਕਰਵਾਉਣ ਦਾ ਹੁੰਦਾ ਵੀ ਸਾਡਾ ਮਸਲਾ ਹੱਲ ਹੋ ਜਾਵੇ। ਦੋਸਤੋ, ਹੁਣ ਦੋਸਤੋ, ਤੁਹਾਨੂੰ ਜੇਕਰ ਪਤਾ ਲੱਗ ਗਿਆ ਘਰ ਦੇ ਵਿੱਚ ਕੋਈ ਮਸਾਣੀ ਕਿਰਿਆ ਹੋ ਗਈ, ਤਾਂ ਸਾਡੀਆਂ ਵੀਡੀਓ ਪਾਈਆਂ ਹੋਈਆਂ ਨੇ ਪਹਿਲਾਂ, ਉਸ ਦੇ ਵਿੱਚ ਤੁਸੀਂ ਵਾਚ ਕਰ ਸਕਦੇ ਹੋ, ਦੇਖ ਸਕਦੇ ਹੋ ਤੁਸੀਂ ਕਿ ਜਦੋਂ ਘਰ ਦੇ ਵਿੱਚ ਕੋਈ ਮਸਾਣੀ ਦਾ ਪਹਿਰਾ ਹੁੰਦਾ ਜਾਂ ਅਘੋਰੀ ਦਾ ਪਹਿਰਾ ਹੁੰਦਾ ਜਾਂ ਤਾਂਤਰਿਕ ਕਿਰਿਆ ਹੁੰਦੀ ਹੈ, ਘਰ ਦੇ ਵਿੱਚ ਕੀ ਪਹਿਚਾਣ ਹੋ ਜਾਂਦੀ ਹੈ, ਘਰ ਦੇ ਵਿੱਚ ਕੀ ਮਹਿਸੂਸ ਹੋਣ ਲੱਗ ਜਾਂਦਾ, ਕੀ ਲੱਛਣ ਨੇ, ਉਹ ਤੁਸੀਂ ਵੀਡੀਓ ਚੈਨਲ ਦੇ ਉੱਪਰ ਜਾ ਕੇ ਦੇਖ ਸਕਦੇ ਹੋ ਦੋਸਤੋ। ਹੁਣ ਜੇਕਰ ਤੁਹਾਨੂੰ ਇਸ ਗੱਲ ਦਾ ਕਲੀਅਰ ਹੋ ਗਿਆ ਵੀ ਘਰ ਦੇ ਵਿੱਚ ਕੋਈ ਮਸਾਣੀ ਕਿਰਿਆ ਆਈ, ਜਿਵੇਂ ਘਰ ਦੇ ਵਿੱਚ ਕੋਈ ਖੂਨ ਦੇ ਛਿੱਟੇ ਆਉਣੇ ਜਾਂ ਘਰ ਦੇ ਵਿੱਚ ਮਾਸ ਦਾ ਮਿਲਣਾ, ਕੱਚਾ ਮਾਸ ਮਿਲਣਾ, ਜਾਂ ਘਰ ਦੇ ਵਿੱਚੋਂ ਕੋਈ ਮੀਟ ਸ਼ਰਾਬ ਕੌਲਾਂ 'ਤੇ ਕੋਈ ਪਾ ਗਿਆ ਜਾਂ ਕੋਈ ਰੱਖ ਗਿਆ, ਇਸ ਤਰ੍ਹਾਂ ਦੀਆਂ ਜੋ ਦਿੱਕਤਾਂ ਜੋ ਸਾਹਮਣੇ ਆ ਜਾਂਦੀਆਂ ਦੋਸਤੋ, ਉਹ ਪ੍ਰੋਬਲਮਾਂ ਹੋ ਜਾਂਦੇ ਨੇ। ਪਰ ਉਹਨਾਂ ਦੇ ਹੱਲ ਕਰਨ ਦੇ ਲਈ ਤੁਹਾਨੂੰ ਅੱਜ ਇੱਕ ਉਪਾਅ ਦੱਸਾਂਗੇ ਤਾਂ ਕਿ ਤੁਹਾਡਾ ਜਿਹੜਾ ਲੱਖਾਂ ਰੁਪਈਆ ਤੁਸੀਂ ਆਪਦਾ ਬਚਾ ਸਕਦਾ ਹੋ। ਦੋਸਤੋ, ਇੱਕ ਦੇਖਣ ਦੇ ਵਿੱਚ ਆਇਆ ਗੱਲ, ਅੱਜ ਤੁਹਾਨੂੰ ਉਹਨਾਂ ਦੇ ਹੱਲ ਦੱਸਾਂਗੇ ਦੋਸਤੋ, ਤੁਸੀਂ ਘਰੇ ਬਹਿ ਕੇ ਹੀ ਉਹਦਾ ਹੱਲ ਕਰ ਸਕਦੇ ਹੋ ਦੋਸਤੋ, ਕਿਉਂਕਿ ਸੱਚੇ ਮਨ ਨਾਲ ਕੀਤੀ ਅਰਦਾਸ ਨੇ ਪੂਰਾ ਹੋਣਾ ਹੈ। ਜਦੋਂ ਕੋਈ ਭੋਗ ਪ੍ਰਸਾਦ ਲਾਉਣਾ ਤੁਸੀਂ, ਜੋ ਕੋਈ ਪੀਰ ਫਕੀਰ ਤੁਹਾਡੇ ਮਨ ਦੀ ਅਰਦਾਸ ਸੁਣਦਾ, ਕੋਈ ਗੱਦੀ ਵਾਲਾ ਵੀਰ ਵੀ ਤੁਹਾਡੇ ਵਾਸਤੇ ਅਰਦਾਸ ਹੀ ਕਰਦਾ, ਤੁਹਾਡੀ ਨਾਮ ਪਤਾ ਬੋਲ ਕੇ ਅਰਦਾਸ ਅਰਜ਼ ਜੋੜ ਜਿਹੜੀ ਕਰਦਾ ਹੈ, ਔਰ ਦੇਵੀ ਦੇਵਤਾ ਤੁਹਾਡੇ ਘਰ ਦੇ ਵਿੱਚ ਪੀਰ ਫਕੀਰ ਜਿਹੜੇ ਪਹਿਰਾ ਨੇ ਉਹ ਸ਼ਾਂਤ ਕਰਕੇ ਤੁਹਾਡਾ ਚੰਗਾ ਫਲ ਦੇਣ ਲੱਗ ਜਾਂਦੇ। ਦੋਸਤੋ, ਤੁਸੀਂ ਅਰਦਾਸ ਖੁਦ ਵੀ ਕਰ ਸਕਦੇ ਹੋ, ਕੋਈ ਡਰ ਵਾਲੀ ਗੱਲ ਨਹੀਂ ਹੈਗੀ। ਹਾਂ, ਜੇ ਤੁਹਾਨੂੰ ਕਲੀਅਰ ਹੋਣਾ ਚਾਹੀਦਾ ਵੀ ਸਾਨੂੰ ਪ੍ਰੋਬਲਮ ਹੈ ਇਹ ਹੈ, ਹੁਣ ਉਹਦੇ ਹੱਲ ਵਾਸਤੇ ਕੀ ਕੀ ਸਮਾਨ ਚਾਹੀਦਾ ਉਹ ਤੁਹਾਨੂੰ ਦੱਸ ਦਈਏ। ਉਸ ਤੋਂ ਪਹਿਲਾਂ ਗੁਜ਼ਾਰਿਸ਼ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦਬਾਓ ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲੇ, ਕਿਉਂਕਿ ਅਸੀਂ ਕੀਤੇ ਕਿਰਾਏ ਤੋਂ ਪਰੇਸ਼ਾਨ ਲੋਕਾਂ ਲਈ ਮੰਤਰ ਪਾਠ ਥੋਲੇ ਪਾਉਂਦੇ ਰਹਿੰਦੇ ਹਾਂ। ਹੁਣ ਸਭ ਤੋਂ ਪਹਿਲਾਂ ਦੋਸਤੋ ਆ ਗਈ ਮਸਾਣੀ ਦੀ ਦਿੱਕਤ। ਜੇ ਘਰ ਦੇ ਵਿੱਚ ਕੋਈ ਮਸਾਣੀ ਦੀ ਪ੍ਰੋਬਲਮ ਆ ਗਈ ਤਾਂ ਤੁਸੀਂ ਉਹਦੇ ਵਾਸਤੇ ਕੀ ਭੋਗ ਪ੍ਰਸਾਦ ਦੇਣਾ ਦੋਸਤੋ? ਚਾਰ ਲੱਡੂ ਲੈ ਲੈਣੇ ਆ, ਸੱਤ ਪਤਾਸੇ ਲੈ ਲਿਓ, ਸੱਤ ਬਣਾ ਲਿਓ ਪੂੜੇ ਜਾਂ ਸੱਤ ਗੁਲਗੁਲੇ ਬਣਾ ਸਕਦੇ ਹੋ ਦੋਸਤੋ, ਇੱਕ ਦਲੀਏ ਦੀ ਕੜਾਹੀ, ਇੱਕ ਗੁੜ ਦਾ ਸ਼ਰਬਤ ਜਾਂ ਕੱਚੀ ਲੱਸੀ। ਇਹ ਸਾਰਾ ਸਮਾਨ ਦੋਸਤੋ ਠੰਡਾ ਹੋਣਾ ਚਾਹੀਦਾ ਤੁਹਾਡਾ। ਕੋਸ਼ਿਸ਼ ਕਰੋ ਵੀ ਜੇ ਬੇਹਾ ਹੋ ਜੇ, ਇੱਕ ਰਾਤ ਪਹਿਲਾਂ ਬਣਾ ਕੇ ਰੱਖਿਆ ਜਾਵੇ ਤਾਂ ਹੋਰ ਵੀ ਵਧੀਆ ਰਿਜ਼ਲਟ ਦੇਊ। ਇਹ ਜਿਹੜਾ ਸਮਾਨ ਆ ਦੋਸਤੋ, ਤੁਸੀਂ ਹੁਣ ਗੱਲ ਆ ਗਈ ਵੀ ਲਾਉਣਾ ਕਿੱਥੇ ਹੈ। ਲਾਉਣ ਵਾਸਤੇ ਤੁਸੀਂ ਦੋਸਤੋ ਕੋਈ ਸਿੱਧ ਪੀਠ ਦੇਖ ਸਕਦੇ ਹੋ, ਮਾਤਾ ਸ਼ੀਤਲ ਦਾ ਮੰਦਰ ਦਰਬਾਰ ਬਣਿਆ, ਉੱਥੇ ਵੀ ਦੇ ਸਕਦੇ ਹੋ ਤੁਸੀਂ। ਇਹਨੂੰ ਕਲਰ ਦੇ ਵਿੱਚ ਵੀ ਲਾ ਸਕਦੇ ਹੋ ਦੋਸਤੋ, ਇਹਨੂੰ ਸ਼ਮਸ਼ਾਨ ਘਾਟ ਦੇ ਵਿੱਚ ਵੀ ਲਾ ਸਕਦੇ ਹੋ ਦੋਸਤੋ। ਇਹਨਾਂ ਥਾਵਾਂ ਤੋਂ ਤੁਸੀਂ ਕਿਤੇ ਵੀ ਇਹ ਭੋਗ ਪ੍ਰਸਾਦ ਲਾ ਸਕਦੇ ਹੋ। ਔਰ ਅਰਦਾਸ ਜੋ ਦੜੀ ਕਰਨੀ ਹੈ, ਮਹਾਰਾਜ ਹੇ ਮਾਈ ਮਹਾਰਾਣੀ, ਆਪਣੀ ਦ੍ਰਿਸ਼ਟੀ ਘਰ ਦੇ ਵਿੱਚ ਸ਼ਾਂਤੀ ਸਰੂਪ ਵਾਲੀ ਬਖਸ਼, ਆ ਤੇਰਾ ਭੋਗ ਪ੍ਰਸਾਦ ਦੇਣ ਲੱਗਿਆ, ਇਹਨੂੰ ਭੋਗ ਪ੍ਰਸਾਦ ਨੂੰ ਮਨਜ਼ੂਰ ਕਰੀ। ਦੋਸਤੋ, ਇਹ ਸ਼ਬਦ ਬੋਲ ਕੇ ਤੁਸੀਂ ਭੋਗ ਪ੍ਰਸਾਦ ਉੱਥੇ ਰੱਖ ਦੇਣਾ। ਉਸ ਤੋਂ ਬਾਅਦ ਆ ਗਈ ਦੋਸਤੋ, ਜ਼ਿਆਦਾਤਰ ਮਸਾਣੀ ਤੋਂ ਬਾਅਦ ਆਉਂਦੀ ਹੈ ਘੋਰੀ ਦੀ ਦਿੱਕਤ। ਘੋਰੀ ਵਾਸਤੇ ਜਿਹੜਾ ਸਮਾਨ ਆ, ਤੁਸੀਂ ਚਾਰ ਪਿੰਨੀਆਂ ਸੁਆਹ ਦੀਆਂ, ਚਾਰ ਚੂਰੀ ਦੀਆਂ, ਦੋ ਲੱਡੂ, ਦੋ ਸਿਗਰਟਾਂ, ਇੱਕ ਮਾਰੂ ਚਾਹ, ਇੱਕ ਪਊਆ ਸ਼ਰਾਬ ਦਾ, ਜਾਂ ਤੁਸੀਂ ਮਾਰੂ ਚਾਹ ਬਣਾ ਕੇ ਦੋ ਸਿਗਰਟਾਂ ਲੈ ਕੇ ਦੋਸਤੋ, ਇਹ ਜਿਹੜਾ ਸਮਾਨ ਹੈ ਇਹ ਤੁਸੀਂ ਬਾਹਰ ਕਿਸੇ ਗੰਦੀ ਮੰਦੀ ਜਗ੍ਹਾ 'ਚ ਲਾ ਸਕਦੇ ਹੋ, ਇਹ ਸ਼ਮਸ਼ਾਨ ਘਾਟ ਦੇ ਵਿੱਚ ਵੀ ਲਾ ਸਕਦੇ ਹੋ, ਇਹ ਤੁਸੀਂ ਕਲਰ ਦੇ ਵਿੱਚ ਵੀ ਲਾ ਸਕਦੇ ਹੋ ਜਾਂ ਹੱਡਾ ਰੋੜੀ ਦੇ ਵਿੱਚ ਵੀ ਦੇ ਸਕਦੇ ਹੋ। ਦੋਸਤੋ, ਦੇਖੋਗੇ ਤੁਸੀਂ ਸਮਾਨ ਇਹ ਘੱਟ ਤੋਂ ਘੱਟ ਤਿੰਨ ਵਾਰ ਸਮਾਨ ਦੇ ਦਿਓ ਤੁਸੀਂ, ਇੱਕ ਦਿਨ ਛੱਡ ਕੇ ਦੇ ਦਿਓ, ਤੁਹਾਡਾ ਜਿਹੜਾ ਘਰ ਦੇ ਵਿੱਚ ਕੋਈ ਅਘੋਰ ਦਾ ਕਿਰਿਆ ਚੱਲਦੀ ਹੈ ਉਹ ਸ਼ਾਂਤ ਹੋ ਕੇ ਹੌਲੀ ਹੌਲੀ ਖਤਮ ਹੋ ਜੂ ਦੋਸਤੋ। ਉਸ ਤੋਂ ਬਾਅਦ ਜੇ ਕੋਈ ਤੁਹਾਡੇ ਬੱਚੇ ਨੂੰ ਪ੍ਰੋਬਲਮ ਆ ਗਈ ਤਾਂ ਉੱਥੇ ਜ਼ਿਆਦਾਤਰ ਸ਼ਾਮ ਕੌਰ ਨਾਂ ਦਾ ਮਾਂ ਦਾ ਤਾਂ ਨਾਮ ਵੇਚਿਆ ਜਾਂਦਾ ਕਿ ਮਾਤਾ ਦੇ ਬੱਚੇ ਦੇ ਉੱਪਰ ਸ਼ਾਮ ਕੌਰ ਮੋਹਣੀ ਲਾਤੀ ਕਿਸੇ ਨੇ, ਇਹ ਬੱਚਾ ਘਰ ਦੇ ਵਿੱਚੋਂ ਭੱਜ ਜਾਊਗਾ, ਘਰ ਦੇ ਵਿੱਚੋਂ ਆਕੀ ਹੋ ਜੂ, ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਡਰਾਇਆ ਜਾਂਦਾ। ਤਾਂ ਉਹਦੇ ਹੱਲ ਵਾਸਤੇ ਤੁਸੀਂ ਕੀ ਕਰਨਾ ਦੋਸਤੋ, ਸੱਤ ਪ੍ਰਕਾਰ ਦੀ ਮਠਿਆਈ ਲੈ ਲੈਣੀ ਹੈ, ਦੋ ਮਿੱਠੇ ਪਾਨ ਲੈਣੇ ਨੇ, ਇੱਕ ਨਾਰੀਅਲ ਪਾਣੀ ਵਾਲਾ ਪੂਜਾ ਵਾਲਾ ਸ਼ਿੰਗਾਰ, ਚੁੰਨੀ, ਦੋ ਸੁਪਾਰੀਆਂ, ਸੱਤ ਲੌਂਗ, ਸੱਤ ਇਲਾਇਚੀਆਂ, ਇੱਕ ਸੈਂਟ ਦੀ ਸੀਸੀ, ਇੱਕ ਥੋੜ੍ਹੀ ਜਿਹੀ ਬਣਾ ਲਓ ਤੁਸੀਂ ਚੌਲਾਂ ਦੀ ਕੜਾਹੀ। ਦੋਸਤੋ, ਇਹ ਜਿਹੜਾ ਸਾਰਾ ਸਮਾਨ ਆ ਤੁਸੀਂ ਘਰ ਦੇ ਵਿੱਚ ਜਿਹੜੇ ਬੱਚੇ ਨੂੰ ਕੋਈ ਪ੍ਰੋਬਲਮ ਆ ਜਾਂ ਸਾਰੇ ਘਰ ਦੇ ਵਿੱਚ ਪ੍ਰੋਬਲਮ ਆ ਤਾਂ ਤੁਸੀਂ ਦੇਹਲਿਆਂ ਤੋਂ ਚੜ੍ਹਾ ਸਕਦੇ ਹੋ, ਸਾਰੇ ਪਰਿਵਾਰ ਤੋਂ ਚੜ੍ਹਾ ਸਕਦੇ ਹੋ। ਜੇ ਕਿਸੇ ਬੱਚੇ ਨੂੰ ਪ੍ਰੋਬਲਮ ਆ, ਕੋਈ ਬੱਚਾ ਜਿੱਦ ਕਰਦਾ ਤਾਂ ਉਹਦੇ ਉੱਪਰ ਚੜ੍ਹਾ ਕੇ ਤੁਸੀਂ ਜੇ ਕੋਈ ਸਿੱਧ ਪੀਠ ਹੈਗਾ ਮਾਤਾ ਸ਼ਾਮ ਕੌਰ ਦਾ ਜਾਂ ਮਾਤਾ ਕਾਲੀ ਦਾ ਤਾਂ ਤੁਸੀਂ ਉੱਥੇ ਵੀ ਦੇ ਸਕਦੇ ਹੋ, ਜਾਂ ਫਿਰ ਚੱਲਦੇ ਪਾਣੀ ਦੇ ਕੰਢੇ 'ਤੇ ਜਾਂ ਬਰੋਟੇ ਦੇ ਹੇਠ ਵੀ ਇਹ ਸਮਾਨ ਲੱਗ ਜਾਂਦਾ ਦੋਸਤੋ, ਮੋਹਣੀ ਦੀ ਪੱਤਲ ਬਣ ਜਾਂਦੀ ਹੈ। ਇਹ ਸਮਾਨ ਤੁਸੀਂ ਦੇ ਕੇ ਅਰਦਾਸ ਬੇਨਤੀ ਲਾਉਣੀ ਹੈ, ਜੋ ਵੀ ਘਰ ਦੇ ਵਿੱਚ ਦਿੱਕਤ ਹੈ, ਤੁਸੀਂ ਦੇਖੋਗੇ ਤੁਹਾਨੂੰ ਹੰਡਰਡ ਪਰਸੈਂਟ ਰਿਜ਼ਲਟ ਮਿਲੂ। ਤੁਹਾਡਾ ਜਿਹੜਾ ਲੱਖਾਂ ਰੁਪਈਆ ਦੀ ਬਰਬਾਦੀ ਹੈ ਉਹ ਬਚ ਜਾਏਗੀ ਦੋਸਤੋ। ਅੱਜ ਦੇ ਲਈ ਇੰਨੀ ਕੁ ਵੀਡੀਓ, ਉਮੀਦ ਹੈ ਤੁਹਾਨੂੰ ਪਸੰਦ ਆਈ ਹੋਊ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ like ਕਰ ਦਿਓ, ਸ਼ੇਅਰ ਕਰ ਦਿਓ। ਸਤਨਾਮ ਆਦੇਸ਼ ਗੁਰੂ ਕੋ ਆਦੇਸ਼ ਆਦੇਸ਼।